ਲੁਧਿਆਣਾ ਦੇ ਗਲਾਡਾ ਦਫ਼ਤਰ ਮੂਹਰੇ ਮਜ਼ਦੂਰਾਂ ਅਤੇ ਕਿਸਾਨਾਂ ਵੱਲੋਂ ਲਗਾਏ ਗਏ ਧਰਨੇ ਵਿੱਚ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰਨ ਆਏ ਵਾਰਸ ਪੰਜਾਬ ਜਥੇਬੰਦੀ ਦੇ ਨੁਮਾਇੰਦੇ ਅਤੇ ਬਾਪੂ ਤਰਸੇਮ ਸਿੰਘ ਪ੍ਰਿਥੀਪਾਲ ਸਿੰਘ ਬਟਾਲਾ ਨੇ ਸੰਬੋਧਨ ਕਰਦਿਆਂ ਕਿਹਾ ਕਿ ਕਿਸਾਨਾਂ ਦੀਆਂ ਜ਼ਮੀਨਾਂ ਕਿਸੇ ਵੀ ਕੀਮਤ ਤੇ ਸਰਕਾਰ ਨੂੰ ਨਹੀਂ ਲੈਣ ਦਿਆਂਗੇ, ਇਸ ਲਈ ਅਸੀਂ ਹਰ ਕੁਰਬਾਨੀ ਦੇਣ ਲਈ ਤਿਆਰ ਹਾਂ। ਵਿਸ਼ੇਸ਼ ਰਿਪੋਰਟ ਬਲਵੀਰ ਸਿੰਘ ਬਾਠ।
ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਹਿੰਦੇ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਵਾਲੀ ਗੱਲ ਆ, ਕਿਹੜੀਆਂ ਸਰਕਾਰਾਂ ਸਾਡੇ ਨਾਲ ਪਤਾ ਨਹੀਂ ਅਜੇ ਕਿੰਨਾ ਕੁ ਹੋਰ ਜ਼ੁਲਮ ਕਰਨਗੀਆਂ, ਕਿਉਂਕਿ ਇੱਕ ਕਈ ਜਗ੍ਹਾ ਤੇ ਸਾਡੇ ਮੋਰਚੇ ਚੱਲ ਰਹੇ ਆ। ਕੌਮੀ ਇਨਸਾਫ ਮੋਰਚਾ ਢਾਈ ਤਿੰਨ ਸਾਲ ਹੋ ਗਏ ਆ, ਇੱਕ ਸਿੰਘ ਟਾਵਰ ਤੇ ਚੜਿਆ, ਫਿਰ ਕਿਸਾਨਾਂ ਨੇ ਅੱਗੇ ਇਹ ਪਹਿਲਾਂ ਆਪਾਂ ਵੀ ਬਹੁਤ ਲੰਮਾ ਸਮਾਂ ਦਿੱਲੀ ਦੀਆਂ ਬਰੂਹਾਂ ਤੇ ਮੋਰਚਾ ਲਾ ਕੇ ਉਦੋਂ ਸਰਕਾਰ ਨੂੰ ਜਿਹੜੇ ਤਿੰਨ ਕਾਲੇ ਕਾਨੂੰਨ ਸੀ ਉਹ ਵਾਪਸ ਕਰਵਾਏ ਸੀ। ਤੇ ਉਦੋਂ ਬਾਅਦ ਚ ਵੀ ਆਪਾਂ ਸਾਲ ਇੱਕ ਐਮ ਐਸ ਪੀ ਵਾਸਤੇ ਹੋਰ ਜਿਹੜੀਆਂ ਮੰਗਾਂ ਮੰਨੀਆਂ ਸੀ ਸਰਕਾਰ ਨੇ ਉਹਨਾਂ ਲਾਗੂ ਕਰਵਾਉਣ ਵਾਸਤੇ ਵੀ ਲਾਇਆ। ਪਰ ਕੁਛ ਜਿਹੜੀਆਂ ਮੇਰੇ ਖਿਆਲ ਹੈ ਕਿ ਸਾਡੀ ਆਪਸੀ ਫੁੱਟ ਦਾ ਕਾਰਨ ਵੀ ਇਹ ਜਿਹੜਾ ਕਿ ਉਹ ਮੋਰਚਾ ਸਫਲ ਨਹੀਂ ਹੋ ਸਕਿਆ। ਤੇ ਉਦੋਂ ਬਾਅਦ ਚ ਉਹਨਾਂ ਨੇ ਸੋਚਿਆ ਕਿ ਇਹ ਵੰਡੇ ਹੋਏ ਤੇ ਹੈਗੇ ਆ, ਕਿ ਇਹਨਾਂ ਦੀ ਹੋਂਦ ਹਸਤੀ ਖਤਮ ਕਰਨ ਵਾਸਤੇ ਜਿਹੜੇ ਇਹਨਾਂ ਕੋਲ ਇੱਕ ਜ਼ਮੀਨਾਂ ਬਹੁਤ ਵੱਡਾ ਸਾਧਨ ਆ, ਕਿ ਜਦੋਂ ਵੀ ਆਪਣੇ ਹੁਣ ਮੋਰਚੇ ਲੱਗਦੇ ਆ, ਗੁਰੂ ਮਹਾਰਾਜ ਦੀ ਕਿਰਪਾ ਨਾਲ ਲੰਗਰ ਜਾਂ ਹੋਰ ਕਿਸੇ ਚੀਜ਼ ਦੀ ਸੰਗਤਾਂ ਤੋਟ ਨਹੀਂ ਆਉਣ ਦਿੰਦੀਆਂ, ਤੇ ਇਹ ਵੀ ਸਾਡੀ ਇੱਕ ਬਹੁਤ ਵੱਡੀ ਕਾਮਯਾਬੀ ਦਾ ਰਾਜ ਆ। ਇਸ ਕਰਕੇ ਉਹ ਕਹਿੰਦੇ ਕਿ ਇਹਨਾਂ ਨੂੰ ਅਗਰ ਝੁਕਾਉਣਾ ਹੈ ਤੇ ਇਹਨਾਂ ਕੋਲ ਜ਼ਮੀਨਾਂ ਖੋਹੋ ਸਭ ਤੋਂ ਪਹਿਲਾਂ। ਤੇ ਇਸ ਕਰਕੇ ਜ਼ਮੀਨ ਜਿਹੜੀ ਆ ਇਹ ਸਾਡੀ ਇੱਕ ਮਾਂ ਵਾ। ਇਹ ਸਾਨੂੰ ਇਹ ਨਹੀਂ ਕਿ ਸਾਨੂੰ ਕੋਈ ਵੱਧ ਮੁਆਵਜ਼ਾ ਦੇ ਦੇ ਤੇ ਅਸੀਂ ਤਾਂ ਦੇ ਦਈਏ। ਮੇਰਾ ਖਿਆਲ ਹੈ ਕਿ ਸਾਨੂੰ ਇੱਕ ਪ੍ਰਣ ਕਰਨਾ ਚਾਹੀਦਾ ਅੱਜ ਤੋਂ ਬਾਅਦ ਕਿ ਜ਼ਮੀਨ ਅਸੀਂ ਕਿਸੇ ਕੀਮਤ ਤੇ ਵੀ ਨਹੀਂ ਦੇ ਸਕਦੇ। ਸਾਡੀਆਂ ਜਾਨਾਂ ਚਲੀਆਂ ਜਾਣ ਵੱਖਰੀ ਗੱਲ ਆ, ਪਰ ਜ਼ਮੀਨ ਸਾਡੀ ਜਿਹੜੀ ਆ ਇਹ ਸਾਡੀ ਹੋਂਦ ਹਸਤੀ ਆ। ਇਹ ਸਾਡੀ ਮਤਲਬ ਕਿ ਜਿਹੜਾ ਪੰਜਾਬ ਹੈ ਖੇਤੀ ਪ੍ਰਧਾਨ ਸੂਬਾ, ਤੇ ਮੇਰਾ ਖਿਆਲ ਹੈ ਕਿ ਸਰਕਾਰਾਂ ਪਤਾ ਨਹੀਂ ਕਿਉਂ ਇਹ ਸੂਬੇ ਨੂੰ ਬਰਬਾਦ ਕਰਨ ਵਾਸਤੇ ਤੁਲੀਆਂ ਹੋਈਆਂ, ਕਿ ਜਦੋਂ ਤੋਂ ਵੀ ਆਪਾਂ ਸੰਤਾਲੀ ਤੋਂ ਬਾਅਦ ਜੇ ਬੋਲੀ ਦਾ ਮਸਲਾ, ਪਾਣੀਆਂ ਦਾ ਮਸਲਾ, ਜਿੰਨੇ ਵੀ ਆਪਾਂ ਜੇ ਪੰਜਾਬੀ ਸੂਬੇ ਦਾ ਸੀਗਾ ਉਦੋਂ ਵੀ ਬੜੀ ਲੜਾਈ, ਚੁਰਾਸੀ 'ਚ ਵੀ, ਉਦੋਂ ਬਾਅਦ 'ਚ ਬਹੁਤ ਵੱਡੇ ਸੰਘਰਸ਼ ਹਰ ਵੇਲੇ ਕਰਨੇ ਪੈ ਰਹੇ ਆ। ਇਹ ਹਮੇਸ਼ਾ ਹੀ ਧੱਕਾ ਕਰਦੀਆਂ, ਧੱਕੇ ਨਾਲ ਸਾਨੂੰ ਦਬਾਉਣਾ ਚਾਹੁੰਦੀਆਂ, ਪਰ ਮੇਰਾ ਖਿਆਲ ਹੈ ਕਿ ਜਬੇ ਬਾਣ ਲਾਗਿਓ ਤਬੇ ਰੋਜ਼ ਜਾਗਿਓ। ਹੁਣ ਸਾਰਿਆਂ ਨੂੰ ਮੇਰਾ ਖਿਆਲ ਹੈ ਕਿ ਜਿੰਨੀਆਂ ਵੀ ਪੰਜਾਬ ਦੇ ਵਾਸੀ ਆ, ਚਾਹੇ ਉਹ ਚਾਹੇ ਉਹ ਕੋਈ ਵੀ ਕੋਈ ਵੀ ਕਿੱਤਾ ਕਰਦਾ ਹੋਵੇ, ਕਿਉਂਕਿ ਇਹ ਸਾਰਿਆਂ ਦਾ ਜਿਹੜੀ ਜੜ੍ਹ ਆ ਖੇਤੀ ਤੋਂ ਹੀ ਸਾਰਿਆਂ ਦਾ ਕਾਰੋਬਾਰ, ਕੋ ਵਪਾਰੀ ਨੇ ਵੀ ਵਪਾਰ ਤਾਂ ਹੀ ਕਰਨਾ ਜੇ ਕਿਸਾਨ ਕੋਲ ਕੁਛ ਪੱਲੇ ਹੋਊਗਾ। ਤੇ ਇਹ ਸਾਰੀਆਂ ਚੀਜ਼ਾਂ ਜੇ ਮਜ਼ਦੂਰ ਨੂੰ ਵੀ ਤਾਂ ਹੀ ਉਹਨੂੰ ਕੋਈ ਕੰਮ ਮਿਲੂਗਾ ਜੇ ਕਿਸਾਨ ਦੇ ਕੋਲ ਕੋਈ ਕੰਮ ਹੋਊਗਾ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਹੁਣ ਸਾਰਿਆਂ ਨੂੰ ਹੋਰ ਸਾਰੇ ਵਖਰੇਵੇਂ, ਪਾਰਟੀ ਬਾਜੇ, ਧੜੇਬਾਜ਼ੀ, ਜਾਤ ਮਜ਼ਹਬ, ਹੋਰ ਜੋ ਵੀ ਸਾਰੇ ਵਰਗਾਂ ਨੂੰ ਸਾਡੀ ਅਪੀਲ ਆ ਕਿ ਇਹ ਪੰਜਾਬ ਦੀ ਹੋਂਦ ਹਸਤੀ ਦਾ ਮਾਮਲਾ ਵਾ। ਇਹ ਖਾਲੀ ਇਕੱਲੇ ਕਿਸਾਨਾਂ ਦਾ ਮਸਲਾ ਨਹੀਂ ਗਾ, ਇਹ ਸਾਰਿਆਂ ਦੀ ਪੰਜਾਬ ਦੀ ਹੋਂਦ ਦਾ ਮਸਲਾ ਵਾ। ਜੇ ਜਿਸ ਤਰੀਕੇ ਨਾਲ ਇਹ ਇਹੋ ਜਿਹੇ ਕਾਲੇ ਕਾਨੂੰਨ ਲਿਆਂਦੇ ਜਾ ਰਹੇ ਆ, ਜਿਸ ਤਰੀਕੇ ਨਾਲ ਸਾਡੇ ਕੋਲ ਧੱਕੇ ਨਾਲ ਜ਼ਮੀਨਾਂ ਖੋਹੀਆਂ ਜਾ ਰਹੀਆਂ, ਤੇ ਇੱਥੇ ਇੱਕੋ ਮਕਸਦ ਆ ਕਿ ਇੱਥੋਂ ਪੰਜਾਬੀਆਂ ਨੂੰ, ਖਾਸ ਕਰਕੇ ਸਿੱਖਾਂ ਨੂੰ ਇੱਥੋਂ ਉਜਾੜ ਕੇ ਇੱਥੇ ਹੋਰ ਧਿਰਾਂ ਨੂੰ ਵਸਾਉਣ ਦੇ ਜਿਹੜੇ ਮਨਸੂਬੇ ਆ ਉਹ ਉਹ ਪੈਦਾ ਕੀਤੇ ਜਾ ਰਹੇ ਆ, ਉਹ ਲਾਗੂ ਕੀਤੇ ਜਾ ਰਹੇ ਆ। ਇਸ ਕਰਕੇ ਹੁਣ ਸਾਰਿਆਂ ਨੂੰ ਹੀ, ਜਿਹੜੇ ਕੋਈ ਪੰਜਾਬ ਨੂੰ ਪਿਆਰ ਕਰਦੇ, ਸਾਡੇ ਰਾਜਨੀਤਿਕ ਲੋਕਾਂ ਨੂੰ ਵੀ, ਧਾਰਮਿਕ ਲੋਕਾਂ ਨੂੰ ਵੀ, ਸਾਰਿਆਂ ਨੂੰ ਹੀ ਇਹ ਤਾਂ ਹੀ ਜੇ ਪੰਜਾਬ ਬਚੂਗਾ ਤੇ ਤਾਂ ਹੀ ਆਪਣੀ ਹੋਂਦ ਹਸਤੀ ਬਚੂਗੀ, ਤਾਂ ਹੀ ਤੁਹਾਡੀ ਰਾਜਨੀਤੀ ਬਚੂਗੀ, ਧਾਰਮਿਕ ਜਥੇਬੰਦੀਆਂ ਤਾਂ ਹੀ ਕੰਮ ਕਰ ਸਕਦੀਆਂ ਕਿ ਜੇ ਪੰਜਾਬ ਰਹੂਗਾ। ਤੇ ਇਸ ਕਰਕੇ ਹੁਣ ਇਹ ਮਸਲਾ ਜਿਹੜਾ ਹੈ ਕਿ ਸਾਰਿਆਂ ਦਾ ਸਾਂਝਾ ਹੈ ਤੇ ਸਾਰਿਆਂ ਨੂੰ ਇਹਦੇ 'ਚ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਉਣਾ ਚਾਹੀਦਾ। ਇਹ ਨਹੀਂ ਕਿ ਇਹ ਪੰਜਾਂ ਦਸਾਂ ਪਿੰਡਾਂ ਦੀ ਜ਼ਮੀਨ ਆ ਜਾਂ ਕੁਛ ਇੱਕ ਜ਼ਿਲ੍ਹੇ ਦੀ ਆ। ਇਹ ਮੇਰਾ ਖਿਆਲ ਹੈ ਕਿ ਜੇ ਇੱਥੇ ਕਾਮਯਾਬ ਹੋ ਕੇ ਤੇ ਮੁੜ ਕੇ ਸਾਰੇ ਪੰਜਾਬ 'ਚ ਹੀ ਗਾਂਹ ਦੀ ਗਾਂਹ ਵੱਧਦਾ ਜਾਣਾ ਕੰਮ। ਇਸ ਕਰਕੇ ਇੱਥੇ ਇਹਨੂੰ ਰੋਕਣਾ ਬਹੁਤ ਜ਼ਰੂਰੀ ਆ। ਤੇ ਅਸੀਂ ਇਹ ਮੋਰਚੇ ਤੇ ਜਿਹੜੇ ਪ੍ਰਬੰਧਕ ਆ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਹਿੰਮਤ ਕਰਕੇ ਅੱਗੇ ਆਏ ਆ, ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਇਹਨਾਂ ਦੇ ਨਾਲ ਖੜੀਏ, ਇਹਨਾਂ ਦੇ ਨਾਲ ਹੋ ਕੇ ਲੜੀਏ ਤੇ ਇਹ ਜਿਹੜੇ ਇਹੋ ਜਿਹੇ ਇਹ ਗਲਤ ਮਨਸੂਬੇ ਬਣਾਏ ਜਾ ਰਹੇ ਸਾਡੀਆਂ ਜ਼ਮੀਨਾਂ ਖੋਹਣ ਦੇ, ਸਾਡਾ ਉਜਾੜਾ ਕਰਨ ਦੇ, ਉਹਨੂੰ ਰੋਕਣ ਵਾਸਤੇ ਆਪਾਂ ਸਾਰੇ ਜਣੇ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਈਏ। ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ ਤੁਹਾਡੇ ਨਾਲ ਜੋ ਵੀ ਤੁਸੀਂ ਰੂਪ ਰੇਖਾ, ਜੋ ਵੀ ਤੁਸੀਂ ਜਿੱਦਾਂ ਦਾ ਵੀ ਕੋਈ ਪ੍ਰੋਗਰਾਮ ਦੇਵੋਗੇ, ਅਸੀਂ ਤੁਹਾਡੇ ਨਾਲ ਪੂਰੇ ਪੂਰਾ ਸਮਰਥਨ ਕਰਾਂਗੇ, ਤੁਹਾਡੇ ਨਾਲ ਹੋ ਕੇ ਖੜਾਂਗੇ, ਕਿਉਂਕਿ ਇਹ ਸਾਡੀ ਸਾਰੇ ਪੰਜਾਬੀਆਂ ਦਾ, ਸਿੱਖਾਂ ਦਾ, ਸਾਰੇ ਹੋਂਦ ਦਾ ਮਸਲਾ ਹੈ, ਇਸ ਤੋਂ ਕੋਈ ਵੀ ਭੱਜ ਨਹੀਂ ਸਕਦਾ। ਇਸ ਕਰਕੇ ਆਪਾਂ ਸਾਰੇ ਜਾਣੇ ਤਕੜੇ ਹੋ ਕੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਗੁਰੂ ਦੇ ਚਰਨਾਂ 'ਚ ਅਰਦਾਸ ਕਰਕੇ ਇਹ ਕਿਰਪਾ ਕਰੇ ਕਰਨ ਉਹ ਇਹ ਮੋਰਚਾ ਜਲਦੀ ਜਲਦੀ ਫਤਿਹ ਹੋਵੇ। ਸਾਡੀਆਂ ਸਰਕਾਰਾਂ ਨੂੰ ਸਮਝ ਆ ਜੇ ਕਿ ਇਹਨਾਂ ਲੋਕਾਂ ਨੇ ਸਾਨੂੰ ਇਹਨਾਂ ਕੁਰਸੀਆਂ ਤੇ ਬਿਠਾਇਆ ਤੇ ਇਹਨਾਂ ਲੋਕਾਂ ਨਾਲ ਤੁਸੀਂ ਵੱਢਣ ਵਢਾਂਗਾ ਕਰੋਗੇ ਤੇ ਫਿਰ ਤੁਹਾਡੀਆਂ ਕੁਰਸੀਆਂ ਵੀ ਸਲਾਮਤ ਨਹੀਂ ਰਹਿਣੀਆਂ। ਇਸ ਕਰਕੇ ਤੁਸੀਂ ਇਹੋ ਜਿਹੇ ਜਿਹੜੇ ਫੈਸਲੇ ਇਹਨਾਂ ਤੇ ਗੌਰ ਕਰੋ, ਇਹਨਾਂ ਤੇ ਵਿਚਾਰ ਕਰੋ, ਨਾ ਲੋਕਾਂ ਨੂੰ ਉਜਾੜੋ, ਨਾ ਲੋਕਾਂ ਨੂੰ ਐਡਾ ਧੱਕਾ ਕਰੋ। ਧੱਕੇ ਤੇ ਤੁਸੀਂ ਪਹਿਲਾਂ ਹੀ ਬਹੁਤ ਕੀਤੇ ਆ, ਉਹ ਹੀ ਬਰਦਾਸ਼ਤ ਤੋਂ ਬਾਹਰ ਆ, ਪਰ ਤੁਸੀਂ ਹੋਰ ਨਵੀਂ ਨਵੀਂ ਭਾਜੀ ਚਾੜ੍ਹ ਰਹੇ ਜੋ, ਜਿਹੜੀ ਕਿ ਇਹ ਹੁਣ ਇਹ ਇਹਦਾ ਇਹਦਾ ਕੋਈ ਹੱਲ ਨਹੀਂ ਹੋਣਾ, ਇਹ ਤੁਹਾਨੂੰ ਕਿ ਲੋਕਾਂ ਨੇ ਮਾਫ ਨਹੀਂ ਕਰਨਾ। ਇਸ ਕਰਕੇ ਤੁਸੀਂ, ਮੇਰਾ ਖਿਆਲ ਹੈ ਕਿ ਜਿੰਨੇ ਵੀ ਰਾਜਨੀਤਿਕ ਧਿਰਾਂ 'ਚ ਉਹ ਕਿਸੇ ਪਾਰਟੀ ਨਾਲ ਵੀ ਹੋਣ, ਉਹਨਾਂ ਸਾਰਿਆਂ ਨੂੰ ਇਸ ਮਸਲੇ ਤੇ ਇੱਕ ਹੋਣ ਦੀ ਲੋੜ ਆ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਬਾਕੀ ਮੈਂ ਇਹਨਾਂ ਸਾਰੀਆਂ ਸੰਗਤਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ, ਖਾਸ ਕਰਕੇ ਬੀਬੀਆਂ ਦਾ ਧੰਨਵਾਦ ਕਰਦਾ ਕਿ ਉਹ ਵੀ ਆਪਣਾ ਇਹ ਬਹੁਤ ਵੱਡਾ ਯੋਗਦਾਨ ਪਾ ਰਹੀਆਂ। ਤੇ ਹੋਰ ਮੈਂ ਪੰਜਾਬ ਵਾਸੀਆਂ ਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਮੋਰਚੇ ਨੂੰ ਵੱਧ ਤੋਂ ਵੱਧ ਹੁੰਗਾਰਾ ਦਿਓ, ਵੱਧ ਤੋਂ ਵੱਧ ਇਹ 'ਚ ਹਾਜ਼ਰੀ ਭਰੋ, ਵੱਧ ਤੋਂ ਵੱਧ ਆਪਣਾ ਯੋਗਦਾਨ ਪਾਓ। ਇੰਨੀਆਂ ਕੁ ਬੇਨਤੀਆਂ ਕਰਦਾ ਮੈਂ ਇਹਨਾਂ ਸਾਰੇ ਜਿਹੜੇ ਪ੍ਰਬੰਧਕ ਜਾਂਦੇ ਆ, ਜਿਹੜੇ ਇਹਨੂੰ ਲੀਡ ਕਰ ਰਹੇ ਆ, ਉਹਨਾਂ ਦਾ ਵੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਉਸ ਤੋਂ ਬਾਅਦ ਅਕਾਲੀ ਦਲ ਨੇ ਉਸ ਛਿਆਲੀ ਕਿੱਲਿਆਂ ਤੋਂ ਬਾਅਦ ਵੱਡੀ ਪਲੈਨਿੰਗ ਬਣਾਈ, ਜਿਹਦੇ ਵਿੱਚ ਲਗਭਗ ਸੋਲਾਂ ਸੌ ਕਿੱਲੇ ਤੋਂ ਉੱਤੇ ਦਾ ਰਕਬਾ ਇਹਨਾਂ ਨੇ ਲੁੱਟਿਆ ਤੇ ਉਹ ਫਿਰ ਇਹ ਗਾਹਾਂ ਰਸਤਾ ਦੇ ਕੇ ਗਏ। ਅਕਸਰ ਉਹੀ ਨੇ, ਉਹੀ ਪ੍ਰੈਸ਼ਰ ਪੱਪੀ ਹੋਣੀ ਨੇ, ਉਹੀ ਦੁਬਾਰਾ ਕੱਪੜੇ ਪਾ ਕੇ ਆ ਗਏ। ਉਹਨਾਂ ਕੋਲੇ ਦੁਬਾਰਾ ਫੇਰ ਕੁਰਸੀਆਂ ਆ ਗਈਆਂ। ਉਹ ਬੇਅੰਤ ਸਿੰਘ ਸਰਕਾਰ ਦੇ ਵੇਲੇ ਡਾਕੇ ਮਾਰਦੇ ਰਹੇ ਔਰ ਅੱਤਵਾਦੀ ਕਹਿ ਕੇ ਲੋਕ ਮਾਰਦੇ ਰਹੇ, ਜ਼ਮੀਨਾਂ ਦੱਬਦੇ ਰਹੇ। ਦੋਰਾਹੇ ਦੇ ਵਿੱਚ ਛਿਆਲੀ ਸੌ ਛਿਆਲੀ ਕਿੱਲੇ ਜ਼ਮੀਨ ਦੱਬੇ। ਉਸ ਤੋਂ ਬਾਅਦ ਫੇਰ ਅਕਾਲੀ ਦਲ ਵਾਲੇ ਵੀ ਉਹੀ ਕੁਛ ਕਰਦੇ ਰਹੇ, ਧੱਕੇ ਦੇ ਨਾਲ ਜ਼ਮੀਨਾਂ ਨੱਪਦੇ ਰਹੇ। ਤੇ ਉਸ ਤੋਂ ਬਾਅਦ ਅਕਾਲੀ ਦਲ ਤਾਂ ਜਨਮਦਾਤਾ ਲੈਂਡ ਮਾਫੀਏ ਦਾ, ਫਿਰ ਉਹੀ ਲੋਕ ਇੱਧਰ ਆ ਗਏ ਤੇ ਉਹਨਾਂ ਨੇ ਹੁਣ ਵੱਡੀ ਪਾਲਿਸੀ ਬਣਾਈ ਆ। ਛੋਟੀਆਂ ਪਾਲਿਸੀਆਂ ਨਾਲ ਢਿੱਡ ਨਹੀਂ ਭਰਦਾ। ਮੈਂ ਹੈਰਾਨ ਆ, ਕਿੱਥੇ ਲੁਧਿਆਣਾ, ਕਿੱਥੇ ਪਿੰਡ ਵਾਲਿਓ, ਚਾਲੀ ਕਿਲੋਮੀਟਰ ਦੂਰ ਸਮਰਾਲੇ ਕੋਲੇ।
ਸਰਕਾਰ ਤਾਂ ਕਹਿ ਰਹੀ ਅਸੀਂ ਕੋਈ ਜ਼ਬਰਦਸਤੀ ਨਹੀਂ ਕਰਦੇ, ਜਿਨ੍ਹਾਂ ਨੂੰ ਠੀਕ ਲੱਗਦੀ ਪਾਲਿਸੀ ਉਹ ਲੈ ਰਹੇ ਆ।
ਨਹੀਂ, ਜ਼ਬਰਦਸਤੀ ਕਾ ਕਿਉਂ ਨਹੀਂ? ਇਹ ਤੋਂ ਵੱਡੀ ਜ਼ਬਰਦਸਤੀ ਕੀ ਆ? ਤੁਸੀਂ ਉੱਤੇ ਲਾਲ ਰੈੱਡ ਦੇ ਵਿੱਚ ਫਰਦਾਂ ਦੇ ਉੱਤੇ ਚਾੜਤਾ, ਜ਼ਮੀਨਾਂ ਵਿਕ ਨਹੀਂ ਸਕਦੀਆਂ, ਇੰਤਕਾਲ ਹੋ ਨਹੀਂ ਸਕਦੇ, ਤਬਦੀਲ ਮਲਕੀਅਤ ਹੋ ਨਹੀਂ ਸਕਦੀ, ਬਿਜਲੀ ਕਨੈਕਸ਼ਨ ਮਿਲ ਨਹੀਂ ਸਕਦੇ, ਪਾਣੀ ਕਨੈਕਸ਼ਨ ਮਿਲ ਨਹੀਂ ਸਕਦੇ, ਤੇ ਜ਼ਬਰਦਸਤੀ ਕੀ ਹੈ? ਤਾਂ ਜਿਵੇਂ ਨਾ ਪਹਿਲਾਂ ਸਿੰਘਾਂ ਨੂੰ ਘੇਰਾ ਪੈ ਜਾਂਦਾ ਸੀ, ਰਾਸ਼ਨ ਪਾਣੀ ਬੰਦ ਕਰ ਦਿੰਦੇ ਸੀ, ਉਹ ਜਿਹਾ ਮਾਹੌਲ ਬਣਾ ਕੇ ਲੋਕਾਂ ਦੇ ਹੱਥ ਖੜੇ ਕਰਾਉਣਾ ਚਾਹੁੰਦੇ ਨੇ, ਪਰ ਹੋਣਾ ਨਹੀਂ। ਜਿਵੇਂ ਚੀਮਾ ਸਾਹਿਬ ਨੇ ਦੱਸਿਆ, ਸਰਦਾਰ ਪ੍ਰਿਥੀਪਾਲ ਸਿੰਘ ਜੀ ਹੋਣੀ ਔਰ ਸਾਡੇ ਸਾਰੇ ਆਗੂ ਇਸ ਲਈ ਬਾਜਿੱਦ ਨੇ ਕਿ ਅਸੀਂ ਲੜਾਂਗੇ, ਜਥੇਬੰਦੀਆਂ ਲੜਦੀਆਂ ਰਹਿਣਗੀਆਂ, ਅਕਾਲੀ ਦਲ ਵਾਰਸ ਪੰਜਾਬ ਦੇ ਲੜਦੇ ਰਹੂਗਾ ਜਿੰਨਾ ਚਿਰ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੁੰਦੀ ਔਰ ਉਹ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ। ਧੰਨਵਾਦ ਤੁਹਾਡਾ।
ਆਜੋ ਮੈਡਮ।
ਆਓ ਜੀ।
ਅ, ਮੰਗ ਪੱਤਰ ਦੇਣ ਦਾ ਪ੍ਰੋਗਰਾਮ ਸੀਗਾ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਮੈਂਬਰ ਪਾਰਲੀਮੈਂਟ ਸ਼੍ਰੀ ਖਡੂਰ ਸਾਹਿਬ, ਜਿਨ੍ਹਾਂ ਦੀ ਇੱਕ ਸਾਲ ਦੀ ਨਜ਼ਰਬੰਦੀ ਹੋਰ ਵਧਾਈ ਗਈ ਹੈ, ਉਹਦੇ ਸਬੰਧ ਵਿੱਚ ਅਸੀਂ ਇਹ ਮੈਮੋਰੈਂਡਮ ਅੱਜ ਡੀਸੀ ਸਾਹਿਬ ਨੂੰ ਦਿੱਤਾ। ਇਹ ਪੰਜਾਬੀਆਂ ਨਾਲ, ਸਿੱਖਾਂ ਨਾਲ ਪੰਜਾਬ ਸਰਕਾਰ, ਭਾਰਤ ਸਰਕਾਰ ਸਰਾਸਰ ਜ਼ਿਆਦਤੀ ਕਰ ਰਹੀਆਂ ਨੇ। ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਦਾ ਅਜਨਾਲੇ ਥਾਣੇ ਵਾਲਾ ਪ੍ਰੋਟੈਸਟ ਇਹ ਕੋਈ ਬਗਾਵਤ ਨਹੀਂ ਸੀ, ਇਹ ਇੱਕ ਪ੍ਰੋਟੈਸਟ ਸੀਗਾ ਜਿਹੜਾ ਜ਼ਿਆਦਤੀ ਦੇ ਖਿਲਾਫ ਉਹ ਦੇਣ ਗਏ ਸੀ। ਇੱਕ ਤਿੰਨ ਸੌ ਸੱਤ ਦਾ ਗਲਤ ਪਰਚਾ ਦਰਜ ਕੀਤਾ ਸੀ, ਜਿਹਦੇ ਖਿਲਾਫ ਉਹ ਪ੍ਰੋਟੈਸਟ ਕਰਨ ਗਏ ਸੀ, ਜਿਹਨੂੰ ਕੁਝ ਅਨਸਰਾਂ ਨੇ ਸਰਕਾਰ ਵੱਲੋਂ ਵਿੱਚ ਭੇਜ ਕੇ ਉਹਨੂੰ ਹਿੰਸਕ ਰੂਪ ਦੇਣ ਦਾ ਯਤਨ ਕੀਤਾ, ਪਰ ਫਿਰ ਵੀ ਬਾਅਦ ਵਿੱਚ ਉਹਨਾਂ ਨੇ ਬੜਾ ਸ਼ਾਂਤਮਈ ਥਾਣੇ ਦੇ ਵਿੱਚ ਪ੍ਰੋਟੈਸਟ ਕੀਤਾ। ਕੋਈ ਥਾਣੇ ਦੇ ਵਹੀਕਲਾਂ ਨੂੰ ਅੱਗ ਨਹੀਂ ਲਾਈ, ਕੋਈ ਥਾਣੇ ਦਾ ਅਸਲਾਖਾਨਾ ਨਹੀਂ ਲੁੱਟਿਆ, ਕੋਈ ਥਾਣੇ ਦੀ ਬਿਲਡਿੰਗ ਨਹੀਂ ਸਾੜੀ, ਕੋਈ ਥਾਣੇ ਦੀ ਭੰਨਤੋੜ ਨਹੀਂ ਕੀਤੀ। ਫਿਰ ਇਹ ਇਹਦਾ ਬਿਲਕੁਲ ਬੇਸ ਐਨ ਐਸ ਏ ਵਾਲਾ ਨਹੀਂਗਾ। ਐਨ ਐਸ ਏ ਉੱਥੇ ਲੱਗਦੀ ਹੈ ਜਿੱਥੇ ਕੋਈ ਦੇਸ਼ ਦੀ ਸੁਰੱਖਿਆ ਨੂੰ ਖਤਰਾ ਹੋਵੇ ਜਾਂ ਰੱਖਿਆ ਦਾ ਕੋਈ ਛੜਯੰਤਰ ਵੱਡਾ ਹੋਵੇ, ਪਰ ਇਹ ਸਰਾਸਰ ਜ਼ਿਆਦਤੀ ਆ। ਭਾਈ ਅੰਮ੍ਰਿਤਪਾਲ ਸਿੰਘ ਕੋਈ ਐਡਾ ਗੁਨਾਹਗਾਰ ਨਹੀਂ, ਇਹ ਪੰਜਾਬ ਦੇ ਨੌਜਵਾਨਾਂ ਦਾ ਇੱਕ ਦਿਲਾਂ ਦੇ ਵਿੱਚ ਚਹੇਤਾ ਲੀਡਰ ਹੈ, ਜਿਹਨੇ ਪੰਜਾਬ ਦੇ ਨੌਜਵਾਨਾਂ ਨੂੰ ਚੰਗੇ ਪਾਸੇ ਲਾਇਆ, ਅੰਮ੍ਰਿਤ ਛਕਾਉਣ ਦੀ ਗੱਲ ਕੀਤੀ, ਨਸ਼ੇ ਨੂੰ ਬੰਦ ਕਰਾਇਆ ਔਰ ਉਹਨਾਂ ਦੇ ਪ੍ਰੇਰਿਤ ਹੋ ਕੇ ਨਸ਼ਾ ਨੌਜਵਾਨ ਛੱਡ ਰਹੇ ਸੀ ਔਰ ਮੁੱਖ ਧਾਰਾ ਦੇ ਵਿੱਚ ਆ ਰਹੇ ਸੀ। ਸੋ ਇਹਨਾਂ ਸਾਰੀਆਂ ਗੱਲਾਂ ਦੀ ਅਸੀਂ ਬੜੇ ਜ਼ਿਲ੍ਹਾ ਲੁਧਿਆਣਾ ਵਿੰਗ ਵੱਲੋਂ ਸਖਤ ਸ਼ਬਦਾਂ ਨਾਲ ਨਿਖੇਧੀ ਕਰਦੇ ਹਾਂ ਔਰ ਦੋਵਾਂ ਸਰਕਾਰਾਂ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਉਹਨਾਂ ਨੂੰ ਜਲਦੀ ਰਿਹਾ ਕੀਤਾ ਜਾਵੇ, ਲੋਕਾਂ ਦੇ ਇੱਕ ਚੁਣੇ ਹੋਏ ਨੁਮਾਇੰਦੇ ਨੂੰ ਉਹਦੇ ਨਾਲ ਇੱਦਾਂ ਦਾ ਵਰਤਾਅ ਨਾ ਕੀਤਾ ਜਾਵੇ, ਨਹੀਂ ਤਾਂ ਪਾਰਟੀ ਸਾਡੀ ਜਿਹੜੀ ਆ ਇੱਕ ਪੰਜਾਬ ਪੱਧਰ 'ਤੇ ਵੱਡਾ ਸੰਘਰਸ਼ ਸ਼ੁਰੂ ਕਰੇਗੀ।
ਠੀਕ ਹੈ।
ਸਾਹਿਬ ਨੂੰ ਹੱਥ, ਹੁਣ ਤਾਂ ਅਸੀਂ ਇਹ ਵੀ ਨਹੀਂ ਕਹਿ ਸਕਦੇ ਵੀ ਹੱਥ ਬੰਨ੍ਹ ਕੇ ਬੇਨਤੀ ਕਰ ਰਹੇ ਹਾਂ, ਕਿਉਂਕਿ ਹੁਣ ਸਰਕਾਰ ਕਾਬਲ ਨਹੀਂ ਰਹੀ ਹੱਥ ਬੰਨ੍ਹ ਕੇ ਬੇਨਤੀ ਕਰਵਾਉਣ ਦੇ। ਹੁਣ ਭਾਈ ਸਾਹਿਬ ਨੂੰ ਅੰਦਰ ਕੀਤਾ ਹੋਇਆ ਉਹਨਾਂ ਨੇ, ਤਿੰਨ ਸਾਲ ਦੀ ਐਨ ਐਸ ਏ ਲਾਤੀ, ਠੀਕ ਹੈ ਨਾ? ਕਿੰਨਾ ਚਿਰ ਬੰਦੀ ਰੱਖਣਗੇ ਉਹਨਾਂ ਨੂੰ? ਕਿੰਨਾ ਕੁ ਚਿਰ? ਜਿੰਨਾ ਚਿਰ ਉਹਨਾਂ ਨੂੰ ਅੰਦਰ ਰੱਖਣਗੇ, ਉਨੀ ਹੀ ਪਬਲਿਕ ਭੜਕੂਗੀ, ਉਨਾ ਹੀ ਸਾਡੇ ਪੰਜਾਬ 'ਚ ਏਕਤਾ ਇਕੱਠੀ ਹੋਊਗੀ। ਦੇਖੋ, ਜਿਹੜੇ ਬੰਦੇ ਨੂੰ ਇਹ ਕਹਿ ਰਹੇ ਨੇ ਵੀ ਉਹਨੇ ਮਾਤਾ ਜੀ ਨੂੰ ਕਿਹਾ ਵੀ ਅੱਗ ਲਾਈ ਹੋਈ ਹੈ ਤੁਹਾਡੇ ਮੁੰਡੇ ਨੇ, ਜੇ ਉਹਦੇ ਮੁੰਡੇ ਨੇ ਅੱਗ ਲਾਈ ਹੋਈ ਆ, ਹੁਣ ਕਿਹੜਾ ਪੰਜਾਬ 'ਚ ਸ਼ਾਂਤੀ ਆ? ਅਸ਼ਾਂਤੀ ਫੈਲੀ ਹੋਈ ਆ। ਨਸ਼ਾ ਦਿਨ ਬ ਦਿਨ ਵੱਧਦਾ ਜਾ ਰਿਹਾ, ਕੋਈ ਮਤਲਬ ਕੋਈ ਢੰਗ ਨਹੀਂ ਰਿਹਾ ਨਸ਼ੇ ਨੂੰ ਕੰਟਰੋਲ ਕਰਨ ਦਾ। ਸਰਕਾਰਾਂ ਤਾਂ ਖੁਦ ਹੀ ਕੰਮ ਕਰਵਾਉਂਦੀਆਂ ਨੇ। ਸਰਕਾਰਾਂ ਕੋਲ ਇੰਨਾ ਪੈਸਾ ਤਾਂ ਹੀ ਆਉਂਦਾ, ਜਿਹੜਾ ਬੰਦਾ ਸਰਕਾਰਾਂ ਦੀਆਂ ਪੋਲਾਂ ਖੋਲ੍ਹਦਾ ਸੀ, ਉਹਨੂੰ ਚੱਕ ਕੇ ਇਹਨਾਂ ਨੇ ਅੰਦਰ ਵਾੜਤਾ। ਇਸ ਕਰਕੇ ਮੰਗ ਪੱਤਰ ਦੇਣ ਆਇਆ ਸੀ ਵੀ ਜਿਹੜੇ ਕੈਦੀ ਜੇਲ੍ਹ ਦੇ ਵਿੱਚ ਹੈਗੇ ਨੇ ਸਿੰਘ ਸਾਡੇ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਭਾਈ ਅੰਮ੍ਰਿਤਪਾਲ ਨੂੰ ਖਾਲਸਾ ਦੀ ਜਿਹੜੀ ਐਨ ਐਸ ਏ ਲਾਈ ਆ, ਉਹ ਖਤਮ ਕੀਤੀ ਜਾਵੇ। ਦੇਖੋ, ਜਿੰਨਾ ਮਰਜ਼ੀ ਹੁਣ ਤੁਸੀਂ ਸਰਕਾਰਾਂ ਵਧੀ ਜਾਣ, ਰੋਸ ਤਾਂ ਵਧੀ ਜਾਣਾ। ਜਨਰੇਸ਼ਨ ਉੱਠੀ ਆ, ਨੌਜਵਾਨ ਪੀੜ੍ਹੀ ਉੱਠੀ ਆ ਜਿਹੜੀ, ਉਹ ਅੱਗੇ ਦੀ ਅੱਗੇ ਵਧੂਗੀ। ਹੈ ਤਾਂ ਕੋਈ ਹੈ ਨਹੀਂ, ਵੈਸੇ ਪੰਜਾਬ ਇਕੱਠਾ ਹੋ ਚੁੱਕਿਆ, ਮੁਸਲਮਾਨ ਭਾਈਚਾਰਾ, ਸਿੱਖ ਭਾਈਚਾਰਾ ਇਕੱਠਾ ਹੋ ਚੁੱਕਿਆ। ਸਰਕਾਰਾਂ ਨੂੰ ਇਹ ਪਤਾ ਲੱਗ ਚੁੱਕਿਆ, ਸਰਕਾਰਾਂ ਨੂੰ ਆਪਣਾ ਡਰ ਪਿਆ ਹੋਇਆ। ਸਰਕਾਰ ਬਣ ਕੇ ਅੰਮ੍ਰਿਤਪਾਲ ਜੀ ਨੇ ਆਉਣਾ ਆ। ਸਰਕਾਰ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਇਹ ਖਾਲਸਾ ਬਣਨੀ ਆ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।